ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਪਲੈਨਟ MOON ਦੀ, ਚੰਦਰਮਾ। ਕੀ ਹੈ ਚੰਦਰਮਾ? ਜੋਤਿਸ਼ ਦੇ ਵਿੱਚ ਇਸ ਨੂੰ ਜਿਹੜਾ ਹੈਗਾ ਕਰਕ ਰਾਸ਼ੀ ਨੰਬਰ 4 ਤੇ ਜਿਹੜੀ ਆਂਦੀ ਹੈ, ਉਸ ਦਾ ਮਾਲਕ ਕਿਹਾ ਜਾਂਦਾ। ਤੇ ਇਸ ਰਾਸ਼ੀ ਦੇ ਵਿੱਚ ਨੰਬਰ 4 ਦੇ ਵਿੱਚ ਜਦੋਂ ਚੰਦਰਮਾ ਆਉਂਦਾ ਆ, ਉਸ ਇਨਸਾਨ ਨੂੰ ਦੁਨੀਆ ਭਰ ਦੀਆਂ ਲਗਜ਼ਰੀਜ਼ ਜਿਹੜੀਆਂ ਉਹ ਮਿਲਦੀਆਂ ਆ, ਜਿਨ੍ਹਾਂ ਦੇ ਜਨਮ ਦੇ ਵੇਲੇ ਚੰਦਰਮਾ ਇੱਥੇ ਹੁੰਦਾ ਆ। ਤੇ ਜਿਨ੍ਹਾਂ ਦੇ ਜਨਮ ਦੇ ਵੇਲੇ ਚੰਦਰਮਾ ਨੰਬਰ 2 ਦੇ ਵਿੱਚ ਹੁੰਦਾ ਆ, ਉਸ ਨੂੰ ਮੰਨਦੇ ਆ ਕਿ ਉਹ ਬਹੁਤ ਭਾਗਿਆਵਾਨ ਹੁੰਦਾ ਆ ਕਿ ਇਸ ਜਗ੍ਹਾ ਦੇ ਵਿੱਚ ਚੰਦਰਮਾ ਰਾਜਾ ਹੁੰਦਾ ਆ, ਉੱਚ ਦਾ ਹੁੰਦਾ। ਉਸ ਇਨਸਾਨ ਨੂੰ ਪਰਿਵਾਰ ਦਾ ਸੁੱਖ ਬਹੁਤ ਮਿਲਦਾ ਆ, ਜਨਤਾ ਦਾ ਸੁੱਖ ਮਿਲਦਾ ਆ, ਉਹਦੇ ਕੋਲ ਜਿਹੜੇ ਉਹਦੇ ਐਸੈਟ ਜਿਹੜੇ ਹੁੰਦੇ ਆ ਬਹੁਤ ਵਧੀਆ ਹੁੰਦੇ ਆ। ਤੇ ਇਸ ਤੋਂ ਓਪੋਜ਼ਿਟ ਇੱਕ ਘਰ ਇਹ ਹੈ, ਜਿਸ ਜਗ੍ਹਾ ਦੇ ਉੱਤੇ ਜਦੋਂ ਚੰਦਰਮਾ ਹੁੰਦਾ, ਜਿਹੜੀ ਇਹ ਬਿੱਛੂ ਸਕੋਰਪੀਓ ਵ੍ਰਿਸ਼ਚਿਕ ਰਾਸ਼ੀ ਦੇ ਵਿੱਚ, ਉੱਥੇ ਇਹ ਨੀਚ ਦਾ ਹੁੰਦਾ ਆ। ਅਗਰ ਇਸ ਸਥਾਨ ਦੇ ਉੱਤੇ ਜਿਨ੍ਹਾਂ ਦੇ ਚੰਦਰਮਾ ਹੁੰਦਾ, ਉਹ ਲੋਕ ਜਿਹੜੇ ਜ਼ਿੰਦਗੀ ਦੇ ਵਿੱਚ, ਮੰਨ ਲਓ ਅੱਠਵਾਂ ਸਥਾਨ ਜਿਹੜਾ ਆ, ਉਹ ਡਿਪਰੈਸ਼ਨਾਂ ਦਾ ਘਰ ਆ, ਦੁਨੀਆ ਭਰ ਦੀਆਂ ਪ੍ਰੋਬਲਮਸ ਦਾ ਘਰ ਆ। ਉਹ ਲੋਕ ਜਿਨ੍ਹਾਂ ਨੂੰ ਮਤਲਬ ਜਿਹੜੇ ਹੈਲੂਸੀਨੇਸ਼ਨ, ਕੋਈ ਚੀਜ਼ਾਂ ਦਿਸਣੀਆਂ ਸ਼ੁਰੂ ਹੋ ਜਾਂਦੀਆਂ ਆ, ਤੇ ਇਸ ਕਿਸੇ ਵੀ ਤਰ੍ਹਾਂ ਦੇ ਜਿਹੜੇ ਡਿਪਰੈਸ਼ਨਸ ਹੈਗੇ ਆ, ਅਨਨੈਸੈਸਰੀ ਡਰ ਜਾਣਾ ਆ, ਮਤਲਬ ਬਿਨਾਂ ਮਤਲਬ ਦੀ ਉਹਨਾਂ ਦੇ ਘਬਰਾਹਟ ਚੱਲਦੀ ਆ, ਦੁਨੀਆ ਭਰ ਦੇ ਜਿਹੜਾ ਮਨ ਦੇ ਮੈਂਟਲ ਰੋਗ ਜਿਹੜੇ ਹੈਗੇ ਆ, ਉਹ ਚੰਦਰਮਾ ਉਹਨਾਂ ਨੂੰ ਦਿੰਦਾ ਆ, because ਇਹ ਘਰ ਡਾਰਕਨੈਸ ਦਾ ਆ। ਡਾਰਕਨੈਸ ਸੈਟਰਨ ਜਿਹੜਾ ਆ, ਉਹ ਇਸ ਘਰ ਨੂੰ ਜਿਹੜਾ ਹੈਗਾ ਉਹ ਮੰਨਦੇ ਆ ਵੀ ਉਹ ਇਸ ਘਰ ਦਾ ਕਾਰਕ ਹੈ, ਨੰਬਰ 8 ਜਿਹੜਾ। ਤੇ ਸ਼ਨੀ ਤੇ ਚੰਦਰਮਾ ਇਸ ਤਰ੍ਹਾਂ ਆ ਜਿਸ ਤਰ੍ਹਾਂ ਦੁੱਧ ਦੇ ਵਿੱਚ ਸੁਰਮਾ ਘੋਲ ਦਿੱਤਾ ਹੋਵੇ। ਇਸ ਕਰਕੇ ਇਸ ਨੂੰ ਵਿਸ਼ ਯੋਗ ਵੀ ਕਿਹਾ ਜਾਂਦਾ ਹੈ ਕਿ ਇਹ ਲੋਕ ਜਿਹੜੇ ਹੈਗੇ ਫਿਰ ਜੋ ਠਾਣਦੇ ਆ, ਜੋ ਜੇ ਥੋੜਾ ਬਹੁਤਾ ਇਹਨਾਂ ਨੂੰ ਹੋਰ ਗ੍ਰਹਿਾਂ ਦੀ ਅੱਛੀ ਸਪੋਰਟ ਮਿਲ ਜਾਏ ਤਾਂ ਇਹ ਦੁਨੀਆ ਦੇ ਵਿੱਚ ਬਹੁਤ ਵਧੀਆ ਕਰਦੇ ਆ। ਤੇ ਜੇ ਇਹ ਜਿਹੜਾ MOON ਖਰਾਬ ਹੋਵੇ ਤਾਂ ਬੰਦੇ ਦੁਨੀਆ ਭਰ ਦੀਆਂ ਪ੍ਰੋਬਲਮਸ ਦੇ ਵਿੱਚੋਂ ਲੰਘਦੇ ਆ। ਸੋ ਚੰਦਰਮਾ ਜਿਹੜਾ ਮਾਤਾ ਦਾ ਕਾਰਕ ਹੈ, ਉਹ ਦੁਨੀਆ ਭਰ ਦੀਆਂ ਲਗਜ਼ਰੀਆਂ, ਅਗਰ ਵੀਨਸ ਦੇ ਨਾਲ ਇੱਥੇ ਕਰਕ ਦੇ ਵਿੱਚ ਬੈਠਾ ਹੋਵੇ ਤਾਂ ਬਹੁਤ ਹੀ ਜਿਹੜਾ ਆ ਉਹ ਵਧੀਆ ਹੁੰਦਾ। ਅਗਰ ਜੁਪੀਟਰ ਦੇ ਨਾਲ ਬੈਠ ਜਾਏ, ਗੱਜ ਕੇਸਰੀ ਯੋਗ ਹੁੰਦਾ, ਮਗਰ ਉਹ ਫਿਰ ਬਾਹਰ ਨੂੰ ਵੰਡਣ ਵਾਲਾ ਜ਼ਿਆਦਾ ਹੁੰਦਾ, ਉਹਦੇ ਕੋਲ ਮਤਲਬ ਉਹ ਲੁਟਾਉਂਦਾ ਹੈ ਆਪਣੀ ਦੌਲਤ। ਸੋ ਅਸਲ ਦੇ ਵਿੱਚ ਅਗਰ ਹੁਣ ਸਮਝੀਏ ਕਿ ਹੈ ਕੀ ਇਹ ਡਰਾਮਾ। ਚੰਦਰਮਾ ਜਿਹੜਾ ਆ, ਉਹ ਸਾਡੀ ਬਾਡੀ ਦੇ ਵਿੱਚ ਜਦੋਂ ਬੱਚਾ ਗਰਭ ਦੇ ਵਿੱਚ ਆਂਦਾ ਆ ਤੇ ਜਿਹੜਾ ਚੌਥਾ ਚੱਕਰ ਬਣਦਾ, ਉਹ ਹਾਰਟ ਦਾ ਚੱਕਰ ਆ। ਉਹ ਜਿਹੜਾ ਪਹਿਲਾ ਮੂਵਿੰਗ ਪਾਰਟ ਸਾਡੀ ਬਾਡੀ ਦੇ ਵਿੱਚ ਕ੍ਰੀਏਟ ਹੁੰਦਾ, ਉਹ ਚੰਦਰਮਾ ਹੈਗਾ, MOON ਹਾਰਟ। ਇਸ ਕਰਕੇ ਇਹ ਮਿਡਲ ਦੇ ਵਿੱਚ ਆਂਦਾ। ਇਸ ਦੇ ਤਿੰਨ ਚੱਕਰ ਉੱਪਰ ਆਂਦੇ ਆ ਤੇ ਤਿੰਨ ਚੱਕਰ ਮੂਲਾਧਾਰ, ਸਵਾਦਿਸ਼ਠਾਨ ਤੇ ਮਣੀਪੁਰ, ਫਿਰ ਇਹ ਆਂਦਾ ਆ ਜਿਹੜਾ ਫੋਰਥ ਚੱਕਰ, ਹਾਰਟ ਚੱਕਰਾ ਜਿਸ ਨੂੰ ਅਸੀਂ ਕਹਿੰਦੇ ਆ। ਇਹ ਮਿਡਲ 'ਚ ਧੁਰੀ ਆ, ਮਨ ਦਾ ਕਾਰਨ ਆ। ਮਨ ਦੇ ਵਿੱਚ ਜਿੰਨੀਆਂ ਵੀ ਕਾਰਸਤਾਨੀਆਂ ਆਉਂਦੀਆਂ, ਜਿੰਨੀਆਂ ਵੀ ਮਨ ਦੇ ਨਾਲ ਜਿਹੜੇ ਰਿਲੇਟਡ ਪ੍ਰੋਬਲਮ ਆ, ਮਨ ਦੇ ਨਾਲ, ਮਨ ਦੇ ਰੋਗ ਹੈਗੇ ਆ, ਉਹ ਮੈਂਟਲ ਦੇ ਤਕ ਜਿਹੜੇ ਟਰੈਵਲ ਕਰਦੇ ਆ, ਉਹ ਸਾਰੇ ਦਾ ਸਾਰਾ ਕਾਰਕ ਚੰਦਰਮਾ ਹੈ। ਸੋ ਇਹ ਚੱਕਰਾ ਹੈ ਜਿਹੜਾ ਹਾਰਟ ਚੱਕਰਾ, ਇਹ ਜਦੋਂ ਮਤਲਬ ਪ੍ਰੋਪਰ ਬੈਲੈਂਸ ਹੁੰਦਾ ਹੈ, ਐਕਟਿਵ ਹੁੰਦਾ ਹੈ, ਤੇ ਇਨਸਾਨ ਜਿਹੜਾ ਨਾ ਉਹਦੇ ਕੋਲ ਬਹੁਤ ਬਿਊਟੀਫੁਲ ਜਿਹੜੇ ਆਰਟਸ ਹੁੰਦੇ ਆ, ਉਹਦੇ ਕੋਲ ਮਤਲਬ ਉਹ ਕ੍ਰੀਏਟਰ ਹੁੰਦਾ ਆ ਐਸੀਆਂ ਚੀਜ਼ਾਂ ਦਾ ਜਿਨ੍ਹਾਂ ਨੂੰ ਤੁਸੀਂ ਸੋਚ ਵੀ ਨਹੀਂ ਸਕਦੇ, ਚਾਹੇ ਪੇਂਟਿੰਗ ਹੋਵੇ, ਚਾਹੇ ਉਹ ਫਿਲਮ ਐਕਟਿੰਗ ਹੋਵੇ, ਚਾਹੇ ਡਾਂਸ ਹੋਵੇ, ਚਾਹੇ ਮਿਊਜ਼ਿਕ ਬਣਾਉਣਾ ਹੋਵੇ। ਉਹ ਚੰਦਰਮਾ ਜਿਹੜਾ ਹੈਗਾ ਆ, ਉਹ ਕਲਾਵਾਂ ਦਾ ਅਸਲ 'ਚ ਡੀਪ ਜਿਹੜਾ ਰੂਟ ਦੇ ਵਿੱਚ ਛੁਪਿਆ ਹੈਗਾ। ਯੈਸ, ਵੀਨਸ ਵੀ ਅਸੀਂ ਮੰਨਦੇ ਹਾਂ ਕਿ ਵੀਨਸ ਜਿਹੜਾ ਇਹਨਾਂ ਦੋਵਾਂ ਦਾ ਵੀਨਸ ਹੈ, ਪਰ ਜਿਹੜਾ ਚੰਦਰਮਾ ਹੈਗਾ ਆ, ਉਹ ਜਿਹੜਾ ਜਦੋਂ ਇਸ ਤਰ੍ਹਾਂ ਅੱਠਵੇਂ ਘਰ ਦੇ ਵਿੱਚ ਸ਼ੁਭ ਦਾ ਕਿਸੇ ਕਾਰਨ ਹੋ ਜਾਵੇ, ਜਿਸ ਤਰ੍ਹਾਂ ਗੋਵਿੰਦਾ ਐਕਟਰ, ਉਹਨਾਂ ਦੇ ਅੱਠਵੇਂ ਘਰ ਦੇ ਵਿੱਚ ਆ, ਦੇਖੋ ਉਹਨਾਂ ਦੇ ਐਕਸਪ੍ਰੈਸ਼ਨ ਕਿੰਨੇ ਆਰਟ ਹੈ ਉਹਨਾਂ ਦੇ ਕੋਲ। ਉਹ ਗੱਲ ਅਲੱਗ ਹੈ ਕਿ ਉਹ ਇਸ ਵਕਤ ਉਹਨਾਂ ਦੀ ਲਾਈਫ ਦੇ ਵਿੱਚ ਰਾਈਟ ਟਾਈਮ ਨਹੀਂ ਚੱਲਦਾ। ਉਹਨਾਂ ਦੇ ਲਗਨ ਦੇ ਵਿੱਚ, ਆਹ ਲਗਨ 4 ਦੇ ਵਿੱਚ ਗੋਵਿੰਦਾ ਜੀ ਦੇ ਇੱਥੇ ਬੈਠਾ ਹੈ ਆਪਣਾ MOON, ਉਹ ਮਾਤਾ ਦੇ ਭਗਤ ਹੈ। ਸੋ ਜਿਨ੍ਹਾਂ ਲੋਕਾਂ ਦੇ ਚੰਦਰਮਾ ਜਿਹੜਾ ਹੈਗਾ ਉਹ ਆਪਣੇ ਘਰ ਦਾ ਹੋਵੇ, ਉਹਨਾਂ ਦਾ ਮਾਤਾ ਤੋਂ ਉਹਨਾਂ ਨੂੰ ਬਹੁਤ ਅਪਾਰ ਜਿਹੜੀ ਹੈਗੀ ਹੈ ਉਹਨਾਂ ਨੂੰ ਮਦਦ ਮਿਲਦੀ ਹੈ। ਚਾਹੇ ਉਹ ਜਿੰਨੇ ਮਰਜ਼ੀ ਗਲਤ ਹੋਣ, ਮਾਂ ਉਹਨਾਂ ਦੀ ਹਮੇਸ਼ਾ ਉਹਨਾਂ ਦੇ ਨਾਲ ਖੜ੍ਹੀ ਰਹਿੰਦੀ ਹੈ। ਤੇ ਦੂਸਰੇ ਤਰਫ ਜਿਨ੍ਹਾਂ ਦਾ ਚੰਦਰਮਾ ਸ਼ਨੀ ਦੇ ਨਾਲ ਬੈਠ ਜਾਵੇ, ਉਹਨਾਂ ਦੀ ਮਾਂ ਉਹਨਾਂ ਦੇ ਪ੍ਰਤੀ ਬਹੁਤ ਡਰਪੋਕ ਹੋ ਜਾਂਦੀ ਹੈ, ਉਹਨਾਂ ਨੂੰ ਬੰਦ ਕਰਕੇ ਰੱਖ ਲੈਣਾ ਚਾਹੁੰਦੀ ਹੈ, ਕਿਉਂ ਸ਼ਨੀ ਦੇ ਕੋਲੋਂ ਚੰਦਰਮਾ ਜਿਹੜਾ ਹੈਗਾ ਉਹ ਖਾਰ ਖਾਂਦਾ, because ਇੱਕ ਬਹੁਤ ਡਾਰਕਨੈਸ ਹੈ ਤੇ ਇੱਕ ਨਿੱਕੀ ਜਿਹੀ ਕੈਂਡਲ, ਇੱਕ ਨਿੱਕਾ ਜਿਹਾ ਦੀਵਾ ਇਹ ਚੰਦਰਮਾ ਜਿਹੜਾ। ਇਸ ਕਰਕੇ ਇਹ ਸ਼ਨੀ ਤੇ ਚੰਦਰਮਾ ਦਾ ਵਿਸ਼ ਯੋਗ ਜਿਹੜਾ ਆ, ਉਹ ਮਾਤਾ ਦਾ, ਉਸ ਬੰਦੇ ਨੂੰ ਜਿਸ ਦੀ ਕੁੰਡਲੀ 'ਚ ਇਹ ਯੋਗ ਹੁੰਦਾ ਆ, ਉਸ ਨੂੰ ਮਾਤਾ ਦਾ ਪਿਆਰ ਜਿਹੜਾ ਆ ਉਹ ਨਹੀਂ ਮਿਲਦਾ, ਉਹਨਾਂ ਦੇ ਵਿੱਚ ਘਿਸ ਘਿਸ ਹੀ ਚੱਲਦੀ ਰਹਿੰਦੀ ਆ। ਸੋ ਜਿਨ੍ਹਾਂ ਲੋਕਾਂ ਦਾ ਚੰਦਰਮਾ ਉੱਚ ਦਾ ਹੈਗਾ ਆ, ਉਹ ਲੋਕ ਜਿਹੜੇ ਆ ਡੈਫੀਨੇਟਲੀ ਬਹੁਤ ਤਰੱਕੀਆਂ ਕਰਦੇ ਆ। ਇੱਕ ਜਿਹੜਾ ਹੈਗਾ, ਜਦੋਂ ਹਰ 14 ਦਿਨ ਦੇ ਬਾਅਦ ਜਿਹੜਾ ਚੰਦਰਮਾ ਫੁੱਲ MOON ਹੁੰਦਾ ਆ, ਤੇ ਹਰ 14 ਦਿਨ ਤੋਂ ਬਾਅਦ ਫਿਰ ਅਮਾਵਸ ਆਉਂਦੀ, ਜਿਹਨੂੰ ਅਸੀਂ ਮੱਸਿਆ ਕਹਿੰਦੇ ਆ। ਬਹੁਤ ਸਾਰੇ ਲੋਕ ਜਿਨ੍ਹਾਂ ਦਾ ਚੰਦਰਮਾ ਉਹਨਾਂ ਦੇ ਚਾਰਟ ਦੇ ਵਿੱਚ ਠੀਕ ਨਹੀਂ ਹੁੰਦਾ, ਉਹ ਜ਼ਿਆਦਾਤਰ ਹੌਸਪੀਟਲਾਂ ਦੇ ਵਿੱਚ ਜਿਹੜੇ ਲੋਕ ਕੰਮ ਕਰਦੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ, ਪਤਾ ਹੈਗਾ ਆ ਮਤਲਬ ਕਿ ਉਹ ਜਿਹੜੇ ਜ਼ਿਆਦਾ ਲੋਕ ਫੁੱਲ MOON ਦੇ ਦਿਨ ਉੱਥੇ ਮੈਂਟਲੀ ਡਿਪਰੈਸ਼ਨ ਦੇ ਕਰਕੇ ਆਉਂਦੇ ਆ ਤੇ ਜਾਂ ਫਿਰ ਆਉਂਦੇ ਆ ਅਮਾਵਸ ਦੇ ਟਾਈਮਾਂ ਦੇ ਉੱਤੇ। ਇਹ ਜਿਹੜਾ ਮਾਈਂਡ ਦੇ ਨਾਲ ਹੈ, ਦੇਖੋ ਜਦੋਂ ਪੂਰਨਿਮਾ ਹੁੰਦੀ ਹੈ, ਉਸ ਵਕਤ ਸਮੁੰਦਰ ਦੇ ਵਿੱਚ ਤੂਫਾਨ ਆਉਂਦੇ ਆ, ਤੇ ਜਦੋਂ ਉਸ ਵਕਤ ਜ਼ਿਆਦਾ ਜਿਹੜੇ ਮੀਂਹ ਪੈਂਦੇ ਆ ਜਾਂ ਜ਼ਿਆਦਾ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਵੈਦਰ ਜ਼ਿਆਦਾ ਵੈਟ ਹੁੰਦਾ ਹੈ, ਪਾਣੀ ਦੇ ਨਾਲ ਰਿਲੇਟਡ ਇਹ ਜਿਹੜਾ ਹੈਗਾ ਸਰੀਰ ਦੇ ਵਿੱਚ ਵੀ ਇਸੇ ਤਰ੍ਹਾਂ ਪਾਣੀ ਵਧਾਉਂਦਾ ਆ। ਜਦੋਂ ਪੂਰਨਿਮਾ ਹੁੰਦੀ ਹੈ ਤੇ ਲੋਕਾਂ ਦੇ ਮੈਂਟਲ ਜਿਹੜੇ ਆ ਉਹ ਪ੍ਰੈਸ਼ਰ ਵੱਧਦੇ ਆ। ਤੇ ਦੂਸਰੀ ਤਰਫ ਜਦੋਂ ਮੱਸਿਆ ਹੁੰਦੀ ਹੈ, ਉਸ ਵਕਤ ਪਾਣੀ ਨੂੰ ਇਹ ਸੋਕ ਲੈਂਦਾ ਆ, because ਉਹ ਜਿਹੜਾ ਪਾਣੀ ਹੈਵੀ ਹੋ ਜਾਂਦਾ, ਤੇ ਇਸ ਤਰ੍ਹਾਂ ਸਰੀਰ ਦੇ ਵਿੱਚ ਵੀ ਪਾਣੀ ਜਿਹੜਾ ਘਟਦਾ ਆ ਤੇ ਉਹ ਵੀ ਜਿਹੜਾ ਆ ਉਹ ਦਿਮਾਗ ਨੂੰ ਪ੍ਰੋਬਲਮਾਂ ਦਿੰਦਾ। ਸੋ ਅਗਰ ਅਸੀਂ ਦੇਖੀਏ ਫਿਰ ਇਸ ਨੂੰ ਕਈ ਇਹਦਾ ਜਿਹੜਾ ਮੰਨਿਆ ਜਾਂਦਾ ਆ ਮੋਤੀ ਇਹਨੂੰ ਪਾਇਆ ਜਾਂਦਾ ਹੈ, ਇਹਦਾ ਮਤਲਬ ਨਗ, ਤੇ ਉਹਦੇ ਕਰਕੇ ਥੋੜ੍ਹੀ ਠੰਡਕ ਮਿਲਦੀ ਹੈ। ਜਿਹੜਾ ਬੰਦੇ ਨੂੰ ਗੁੱਸਾ ਜ਼ਿਆਦਾ ਆਉਂਦਾ, ਉਹਨਾਂ ਦਾ ਵੀ ਜਿਹੜਾ ਚੰਦਰਮਾ ਆ, ਕਈ ਵਾਰੀ ਉਹ ਵੀਕ ਹੁੰਦਾ ਹੈ ਜਾਂ ਮਾਰਸ ਦੇ ਨਾਲ ਟੱਚ ਹੁੰਦਾ ਆ, ਤੇ ਇਸ ਕਰਕੇ ਇਹ ਜਿਹੜਾ ਉਹਨਾਂ ਤੇ ਇਫੈਕਟ ਪੈਂਦਾ। ਚੰਦਰਮਾ ਜਿਹੜਾ ਤੁਹਾਡੇ ਸਾਰੇ ਕਰਮਾਂ ਦਾ ਕਾਰਨ ਆ। ਸਭ ਤੋਂ ਪਹਿਲਾਂ ਜਿਹੜੇ ਤੁਹਾਡੇ ਮਨ ਦੇ ਵਿੱਚ ਭਾਵਨਾਵਾਂ ਉੱਠਦੀਆਂ, ਉਹ ਚੰਦਰਮਾ ਉਠਾਉਂਦਾ, ਜਿਹੜੀਆਂ ਅੰਦਰ ਛੁਪੀਆਂ ਲਹਿਰਾਂ ਆ। ਚੰਦਰਮਾ ਤੁਹਾਡੇ ਮਨ ਦੇ ਉੱਤੇ ਜਿਹੜੇ ਵੀ ਤੁਸੀਂ ਕਰਮ ਕਰਦੇ ਆ, ਉਹ ਜਿਹੜੀਆਂ ਥਾਟਸ ਉੱਠਦੀਆਂ, ਉਹ ਚੰਦਰਮਾ ਉਠਾਉਂਦਾ, because ਸਭ ਤੋਂ ਜ਼ਿਆਦਾ ਇਹ ਟਿਕਦਾ ਨਹੀਂ, ਸਮੁੰਦਰ ਦੀਆਂ ਲਹਿਰਾਂ ਹਿੱਲੀ ਜਾਂਦੀਆਂ। ਚੰਦਰਮਾ ਹੀ ਹੈ ਜਿਹੜਾ ਤੁਹਾਡੇ ਕੋਲੋਂ ਸਭ ਤੋਂ ਭੈੜੇ ਕੰਮ ਕਰਾਉਂਦਾ। ਅਗਰ ਚੰਦਰਮਾ ਰਾਹੂ ਦੇ ਨਾਲ ਟੱਚ ਹੋਵੇ ਤੇ ਫਿਰ ਉਹ ਬੰਦਾ ਜਿਹੜਾ ਹੁੰਦਾ ਨਾ, ਮਤਲਬ ਉਹ ਜਾਲਸਾਜ਼ ਹੋ ਜਾਂਦਾ ਹੈ। ਅਗਰ ਉਹ ਆਪਣੇ ਘਰ ਦਾ ਹੋਵੇ, ਚਲੋ, ਆਪਣੇ ਕਰਕ ਰਾਸ਼ੀ ਦਾ, ਅਗਰ ਭਾਗੇਸ਼ ਹੋਵੇ, ਫਿਰ ਵੀ ਉਸ ਬੰਦੇ ਨੂੰ ਜਾਲਸਾਜ਼ੀਆਂ ਦੇ ਨਾਲ ਜ਼ਿੰਦਗੀ ਦੇ ਵਿੱਚ ਉਹਨੂੰ ਮਤਲਬ ਕੋਈ ਨਾ ਕੋਈ ਝੂਠ ਸੱਚ ਦੇ ਵਿੱਚ ਉਹ ਰਾਹੂ ਨੂੰ ਕਰਪਟ ਕਰਦਾ ਰਹਿੰਦਾ ਹੈ। ਤੇ ਜਦੋਂ ਚੰਦਰਮਾ ਬ੍ਰਹਸਪਤੀ ਦੇ ਨਾਲ ਬੈਠ ਜਾਂਦਾ ਹੈ, ਅਗਰ ਉੱਚ ਦਾ ਬੈਠ ਜਾਂਦਾ 4 ਦੇ ਨਾਲ, ਤਾਂ ਬੰਦਾ ਦਾਤਾ ਬਣ ਜਾਂਦਾ। ਤੇ ਜਦੋਂ ਵੈਸੇ ਕਿਸੇ ਹੋਰ ਜਗ੍ਹਾ ਦੇ ਵਿੱਚ, ਜਿਸ ਤਰ੍ਹਾਂ 11ਵੇਂ ਬੈਠ ਜਾਂਦਾ ਜਾਂ ਇੱਥੇ ਬੈਠ ਜਾਂਦਾ, ਤਾਂ ਉਸ ਵਕਤ ਉਹ ਬੰਦਾ ਜਿਹੜਾ ਬਹੁਤ ਧਨ ਉਹਨੂੰ ਮਿਲਦੀ ਹੈ। ਬ੍ਰਹਸਪਤੀ ਦੇ ਨਾਲ ਚੰਦਰਮਾ ਦੀ ਬਹੁਤ ਪਿਆਰੀ ਦੋਸਤੀ ਹੈ। ਤੇ ਜਦੋਂ ਚੰਦਰਮਾ ਨੰਬਰ 7 ਦੇ ਵਿੱਚ ਬੈਠਦਾ ਆ ਸੂਰਜ ਦੇ ਨਾਲ, ਇਹ ਸਾਲ ਦੇ ਵਿੱਚ ਇੱਕ ਵਾਰੀ ਤਕਰੀਬਨ ਹੁੰਦਾ ਆ। ਉਹ ਜਿਹੜਾ ਦਿਨ ਹੁੰਦਾ, ਉਹ ਦਿਨ ਤੁਲਾ ਰਾਸ਼ੀ ਦੇ ਵਿੱਚ ਚੰਦਰਮਾ ਜਦੋਂ ਬੈਠਦਾ ਆ ਸੂਰਜ ਦੇ ਨਾਲ, ਉਸ ਨੂੰ ਅਸੀਂ ਦੀਵਾਲੀ ਦਾ ਦਿਨ ਮੰਨਦੇ ਆ। ਉਹ ਇੱਕ ਬੜਾ ਖਾਸ ਬਿਊਟੀਫੁਲ ਯੋਗ ਹੁੰਦਾ ਆ। ਉਸ ਦਿਨ ਕਈ ਲੋਕ ਜੂਆ ਖੇਲਦੇ ਆ, ਜਿਨ੍ਹਾਂ ਨੂੰ ਇਹਦੇ ਮਹੱਤਵ ਦਾ ਪਤਾ ਹੁੰਦਾ ਵੀ ਇੱਥੇ ਕੀ ਰੀਜ਼ਨ ਹੈਗਾ ਆ। ਤਾਂ ਜਿਨ੍ਹਾਂ ਦਾ ਉਸ ਤਰ੍ਹਾਂ ਦਾ ਕੰਬੀਨੇਸ਼ਨ ਉਹਨਾਂ ਦੇ ਚਾਰਟ ਦੇ ਵਿੱਚ ਬਣਿਆ, ਉਹ ਜੂਏ ਦੇ ਵਿੱਚ ਫਿਰ ਉਹਨੂੰ ਜਿੱਤ ਮਿਲਦੀ। ਜੂਏ ਦੇ ਉਸੇ ਦਿਨ ਨਹੀਂ, ਹੋਰ ਦਿਨਾਂ ਦੇ ਵਿੱਚ ਵੀ ਉਹਨਾਂ ਨੂੰ ਜੂਏ ਦੇ ਵਿੱਚ ਜਿੱਤ ਮਿਲਦੀ ਹੈ, ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਜਦੋਂ ਜਦੋਂ ਇਹ ਕੰਬੀਨੇਸ਼ਨ ਬਣਦਾ। ਇਹ ਤਕਰੀਬਨ ਜਿਹੜਾ ਸਾਲ 'ਚ ਇੱਥੇ ਇਸ ਰਾਸ਼ੀ 'ਚ ਇੱਕ ਵਾਰੀ ਬਣਦਾ ਸੂਰਜ ਦੇ ਨਾਲ, ਪਰ ਚੰਦਰਮਾ ਹਰ ਮਹੀਨੇ ਇੱਥੋਂ ਲੰਘਦਾ। ਇਸ ਘਰ ਦੇ ਵਿੱਚ ਰਾਹੂ ਦਾ ਜਿਹੜਾ ਇੱਕ ਨਕਸ਼ਤਰ ਹੈ, ਜਿਸ ਦੇ ਵਿੱਚ ਇੱਕ ਅੰਮ੍ਰਿਤ ਹੈ, ਇੱਕ ਐਸੀ ਚੀਜ਼ ਹੈ, ਐਸੀ ਮੋਮੈਂਟ ਹੈ, ਜਿਨ੍ਹਾਂ ਦਾ ਇਹ ਕੁਦਰਤੀ ਲਾਈਫ ਦੇ ਵਿੱਚ, ਮਤਲਬ ਜਦੋਂ ਜਨਮ ਲਿਆ, ਉਹਨਾਂ ਦੀ ਕੁੰਡਲੀ ਦੇ ਵਿੱਚ ਇਸ ਤਰ੍ਹਾਂ ਦਾ ਚੰਦਰਮਾ ਦਾ ਯੋਗ ਬਣਿਆ ਆ। ਉਹ ਲੋਕਾਂ ਦਾ ਜਦੋਂ ਜਦੋਂ ਇੱਥੋਂ ਚੰਦਰਮਾ ਲੰਘੇਗਾ, ਅਗਰ ਉਹਨਾਂ ਨੂੰ ਪਤਾ ਆ, ਉਹ ਉਸ ਦਾ ਫਾਇਦਾ ਲੈ ਲੈਂਦੇ ਆ। ਤੇ ਜਿਨ੍ਹਾਂ ਨੂੰ ਨਹੀਂ ਪਤਾ, ਉਹ ਮਤਲਬ ਉਹਨਾਂ ਨੂੰ ਕਈ ਵਾਰ ਅਚਾਨਕ ਉਸ ਟਾਈਮ ਦੇ ਉੱਤੇ ਕੋਈ ਜੋ ਅੱਛਾ ਕੰਮ ਕਰ ਰਹੇ, ਉਹਨਾਂ ਨੂੰ ਫਾਇਦੇ ਮਿਲਦੇ ਆ। ਇਹ ਸਾਰਾ ਕੰਬੀਨੇਸ਼ਨ ਹੈਗਾ ਇੱਕ, ਇਸ ਤਰ੍ਹਾਂ ਮੰਨ ਲਓ ਵੀ ਇੱਕ ਜਿਸ ਤਰ੍ਹਾਂ ਅਲਾਰਮ ਲਾਉਂਦੇ ਆ ਘੜੀ ਦਾ, ਇੱਕ ਜਿਸ ਟਾਈਮ ਦਾ ਲਾਇਆ, ਉਸ ਵਕਤ ਦਾ ਜਦੋਂ ਟਾਈਮ ਆਉਂਦਾ, ਉਹ ਵੱਜ ਜਾਂਦਾ। ਉੱਥੇ ਤੁਸੀਂ ਹੈਗੇ ਆ ਚਾਹੇ ਨਹੀਂ ਹੈਗੇ। ਇੱਕ ਟਾਈਮ ਦੇ ਉੱਤੇ, ਖਾਸ ਟਾਈਮ ਦੇ ਉੱਤੇ ਕਿਸੇ ਜਗ੍ਹਾ ਤੇ ਕੋਈ ਚੀਜ਼ ਡਿੱਗਦੀ ਆ, ਜੇ ਤੁਸੀਂ ਹੈਗੇ ਆ ਤਾਂ ਤੁਸੀਂ ਉਹਨੂੰ ਰਿਸੀਵ ਕਰ ਲਿਆ, ਉੱਥੇ ਨਹੀਂ ਹੈਗੇ ਤਾਂ ਤੁਸੀਂ ਰਿਸੀਵ ਨਹੀਂ ਕੀਤਾ। ਜੋਤਿਸ਼ ਜਿਹੜਾ ਹੈਗਾ ਆ, ਇਹ ਅੰਧ ਵਿਸ਼ਵਾਸ ਦਾ ਜਿਹੜਾ ਵਿਗਿਆਨ ਨਹੀਂ ਹੈ, ਇਹ ਇੱਕ ਇੱਕ ਸਾਇੰਸ ਹੈ। ਇਸ ਨੂੰ ਅਸੀਂ ਜਿਹੜਾ ਯੂਜ਼ ਕਰਨਾ ਸ਼ੁਰੂ ਕਰ ਦਿੱਤਾ, ਉਹ ਬਹੁਤ ਛੋਟੀਆਂ ਚੀਜ਼ਾਂ ਲਈ ਕਰਤਾ ਕਿ ਮੈਨੂੰ ਨੌਕਰੀ ਕਦੋਂ ਮਿਲੂਗੀ, ਮੇਰੇ ਬੱਚੇ ਦਾ ਆਹ ਬਿਮਾਰੀ ਕਦੋਂ ਠੀਕ ਹੋਊਗਾ, ਮੇਰਾ ਆਹ ਕਿਉਂ ਹੋਊਗਾ। ਨੋ, ਇਹ ਫਿਊਚਰ ਦਾ ਜਾਣਨ ਦਾ ਵਿਗਿਆਨ ਹੈ। ਇਸ ਦੇ ਨਾਲ ਅਗਰ ਤੁਸੀਂ ਕੋਈ ਫਿਊਚਰ ਦੇ ਵਿੱਚ ਕੋਈ ਜਿਹੜਾ ਕੰਮ ਕਰਨਾ ਆ, ਉਸ ਦੇ ਬਾਰੇ ਦੇ ਵਿੱਚ ਤੁਸੀਂ ਜਿਹੜਾ ਵਿਗਿਆਨ ਨੂੰ ਮਤਲਬ ਸਮਝ ਸਕਦੇ ਆ। ਜਿਸ ਤਰ੍ਹਾਂ ਜਦੋਂ ਬੀਜ ਤੁਸੀਂ ਬੀਜਦੇ ਆ, ਚੰਦਰਮਾ ਅਗਰ ਅਮਾਵਸ ਤੋਂ, ਮੱਸਿਆ ਤੋਂ ਪੂਰਨਮਾਸ਼ੀ ਦੀ ਤਰਫ ਚੱਲਦਾ ਹੈ, ਜਦੋਂ ਉਦੋਂ ਬੀਜਦੇ ਆ, ਬੀਜ ਬਹੁਤ ਬਿਊਟੀਫੁਲ ਉੱਗਦੇ ਆ, ਉਹ ਬ੍ਰਿਕਸ਼ ਜਿਹੜੇ ਬਹੁਤ ਬਿਊਟੀਫੁਲ ਹੁੰਦੇ ਆ। ਜਦੋਂ ਪੂਰਨਮਾਸ਼ੀ ਤੋਂ, ਫੁੱਲ MOON ਤੋਂ ਅਮਾਵਸ ਦੀ ਤਰਫ ਚੰਦਰਮਾ ਚੱਲਦਾ, ਉਦੋਂ ਜਦੋਂ ਬੀਜ ਬੀਜਦੇ ਆ, ਚਾਹੇ ਉਹ ਬ੍ਰਿਕਸ਼ਾਂ ਦੇ ਹੋਣ, ਦਰਖਤਾਂ ਦੇ ਹੋਣ, ਚਾਹੇ ਉਹ ਇਨਸਾਨੀ ਹੋਣ, ਦੁਬਾਰਾ ਨੋਟ ਕਰ ਲਓ, ਚਾਹੇ ਉਹ ਕਿਸੇ ਬੱਚਾ ਜਦੋਂ ਜਿਹੜਾ ਗਰਭ ਚ ਆਉਂਦਾ ਆ, ਜਦੋਂ ਚੰਦਰਮਾ ਅਮਾਵਸ ਤੋਂ, ਮੱਸਿਆ ਤੋਂ ਪੂਰਨਮਾਸ਼ੀ ਦੀ ਤਰਫ ਚੜ੍ਹਦਾ ਆ, ਉਸ ਛਣ ਜਿਹੜੀਆਂ ਪ੍ਰੈਗਨੈਂਸੀ ਹੁੰਦੀਆਂ, ਉਹਨਾਂ ਬੱਚਿਆਂ ਦੇ ਜਿਹੜੇ ਮਨ ਬੜੇ ਸਟਰੋਂਗ ਹੁੰਦੇ ਆ। ਮਨ ਹੀ ਤਾਂ ਹੈ ਸਾਰਾ ਕੁਝ। ਇਹ ਵਿਗਿਆਨ ਦਾ ਹੈ ਇੱਕ। ਜੇ ਅਸੀਂ ਇਹਦਾ ਫਾਇਦਾ ਨਹੀਂ ਲੈ ਪਾਉਂਦੇ ਤਾਂ ਫਿਰ ਉਹ ਸਾਡਾ ਕਸੂਰ ਹੈ, ਗਾਲਾਂ ਜਿੰਨੀਆਂ ਮਰਜ਼ੀ ਕੱਢੀ ਚੱਲੋ। ਇਸ ਕਰਕੇ ਇਹ ਚੀਜ਼ਾਂ ਨੂੰ ਸਮਝੋ, ਅੱਛੇ ਕਰਮ ਕਰੋ, ਕਿਉਂਕਿ ਮਨ ਜਿਹੜਾ ਹੈਗਾ ਚੰਦਰਮਾ, ਉਹ ਤੁਹਾਡੇ ਕੋਲੋਂ ਬੜਾ ਕੁਝ ਪੁੱਠਾ ਸਿੱਧਾ ਕਰਵਾਉਂਦਾ ਹੈ। ਸੋ ਮਨ ਨੂੰ ਜਿੱਤਣਾ ਹੈ, ਕਿਉਂਕਿ ਮਨ ਜੀਤੇ ਜਗ ਜੀਤ। I hope ਗੱਲਬਾਤ ਅੱਜ ਦੀ ਸਮਝ ਲੱਗੀ ਹੋਵੇ, ਤੇ ਜਿਹੜੇ ਬੰਦੇ ਕੋਈ ਇਸ ਚੀਜ਼ ਦੇ ਵਿੱਚ ਸਲਾਹ ਮੇਰੇ ਨਾਲ ਲੈਣਾ ਚਾਹੁੰਦੇ ਆ, ਮੋਸਟ welcome, ਤੇ ਚਾਰਜਿਸ ਅਪਲਾਈ। Thank you.